ਖੁਦ ਹੀ ਆਪਣੇ ਨਸ਼ੇੜੀ ਪੁੱਤਰ ਨੂੰ ਪੁਲਿਸ ਦੇ ਹਵਾਲੇ ਕਰਕੇ ਇੱਕ ਅਨੋਖੀ ਮਿਸਾਲ ਕਾਇਮ ਕੀਤੀ ਹੈ। ਕੀ ਆਖਰ ਇਹ ਮਸਲਾ ਕਿਉਂ ਹੋਇਆ, ਇਸ ਪੂਰੇ ਵਿਸ਼ੇ ਤੇ ਆਪਣੇ ਵਿਸ਼ੇਸ਼ਕ ਜਿਹੜੇ ਸਾਡੇ ਨਾਲ ਜੁੜੇ ਨੇ ਰਜਿੰਦਰ ਜੀ ਮਾਨਸਾ ਤੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਬਠਿੰਡਾ ਦੀ, ਇਹ ਜਿਹੜਾ ਤੁਸੀਂ ਇਹਨੂੰ ਕੀ ਸਮਝਦੇ ਹੋ ਕਿ ਸ਼ਲਾਘਾਯੋਗ ਕਦਮ ਹੈ ਉਹਦੇ ਬਾਪ ਦਾ?
ਦੇਖੋ ਜੀ, ਕਦਮ ਤਾਂ ਸ਼ਲਾਘਾਯੋਗ ਹੈ ਕਿ ਇਹ ਕੀ ਹੈ ਨਾ ਜੀ, ਬੀੜ ਤਲਾਬ ਹੈ ਇੱਕ ਬਠਿੰਡੇ ਦੇ ਲਵੇ ਉੱਥੇ ਮਤਲਬ ਉਹਨੂੰ ਨਸ਼ੇ ਦੀ ਹੱਬੀ ਕੁਛ ਤਾਂ ਸਰਕਾਰਾਂ ਨੇ ਬਣਾਤਾ, ਕੁਛ ਪ੍ਰਸ਼ਾਸਨ ਨੇ ਬਣਾਤਾ, ਉਹ ਨਸ਼ੇ ਦੀ ਹੱਬੀ ਬਣਾਤੀ।
ਜੀ,
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਉੱਥੇ ਨਸ਼ਾ ਕਰਨ ਵਾਲੇ ਬੰਦੇ ਵੀ ਹੈਗੇ ਨੇ, ਉੱਥੇ ਨਸ਼ਾ ਵੇਚਣ ਵਾਲੇ ਵੀ ਹੈਗੇ ਨੇ, ਤੇ ਨਸ਼ਾ ਉਹਨਾਂ ਦੇ ਜਿਹੜੇ ਮਾਂ ਪਿਓ ਨੇ, ਨਾ ਉਹ ਨਸ਼ਾ ਵੇਚਦੇ ਨੇ, ਨਾ ਉਹ ਨਸ਼ਾ ਕਰਦੇ ਨੇ, ਉਹਨਾਂ ਨੂੰ ਉਹ ਤੰਗ ਕਰਦੇ ਨੇ ਜਾਂ ਆਪ 'ਚ ਲੜ ਪੈਂਦੇ ਨੇ, ਉਧਰ ਉਧਰ ਹੀ ਕਲੇਸ਼ ਹੁੰਦਾ, ਤਾਂ ਇਹਦੇ ਕਰਕੇ ਉਹ ਲੋਕ ਦੁਖੀ ਨੇ। ਉਸ ਫਾਦਰ ਸਾਹਿਬ ਨੇ ਆਪਦੇ ਲੜਕੇ ਨੂੰ ਮਤਲਬ ਪੁਲਿਸ ਦੇ ਹਵਾਲੇ ਕੀਤਾ।
ਜੀ, ਉਹਦੇ ਫਾਦਰ ਸਾਹਿਬ ਨੇ ਦੱਸਿਆ, ਉਹ ਇੱਕ ਡਾਂਗ ਵੀ ਦਿਖਾ ਰਹੇ ਸੀ ਪੁਲਿਸ ਅਫਸਰ ਨੂੰ ਕਿ ਮੈਂ ਇਸ ਦੀ ਕਾਫੀ ਕੁੱਟਮਾਰ ਕੀਤੀ ਹੈ ਤੁਹਾਡੇ ਆਉਣ ਤੋਂ ਪਹਿਲਾਂ ਵੀ, ਪਰ ਇਹ ਦੱਸ ਨਹੀਂ ਰਿਹਾ ਵੀ ਇਹ ਨਸ਼ਾ ਕਿੱਥੋਂ ਲਿਆਇਆ। ਤਾਂ ਜਿਹੜੇ ਉਹਦੇ ਫਾਦਰ ਸਾਹਿਬ ਦਾ ਕਹਿਣਾ ਹੈ ਕਿ ਇਹ ਕੁਝ ਲੋਕ ਯਾਨੀ ਮੇਰੇ ਤੋਂ ਇੱਥੇ ਖੁੰਦਕ ਕਰਦੇ ਨੇ, ਕਿਉਂਕਿ ਉੱਥੇ ਕਈ ਬੰਦੇ ਉਹਨਾਂ ਨੇ ਪਹਿਲਾਂ ਨਸ਼ਾ ਤਸਕਰ ਫੜਵਾਏ ਨੇ।
ਹਾਂ ਦੇਖੋ ਜੀ, ਜਿਹੜਾ ਨਸ਼ਾ ਹੈ ਨਾ, ਨਸ਼ਾ ਮਤਲਬ ਵੀ ਕਿਹੜਾ ਨਸ਼ਾ ਕੀਤਾ, ਕੋਈ ਨਸ਼ਾ ਇੱਕ ਮੇਲ ਦਾ ਤਾਂ ਹੈ ਨਹੀਂ ਹੁਣ ਕੱਲਾ ਬਦਨਾਮ ਚਿੱਟਾ ਕਰ ਰੱਖਿਆ ਵੀ ਚਿੱਟਾ ਹੈ।
ਜੀ। ਹਾਂਜੀ,
ਮਤਲਬ ਕਹਿਣ ਤੋਂ ਭਾਵ ਜਿਹੜੇ ਬੰਦੇ ਨੂੰ ਚਾਹ ਚ ਪਾਉਣ ਵਾਸਤੇ ਕੋਈ ਗੁੜ ਨਹੀਂ ਧਾਰਾ ਦਿੰਦਾ, ਉਹਨੂੰ ਚਿੱਟਾ ਧਾਰਾ ਕਿੱਥੋਂ ਮਿਲ ਜੂ? ਕੰਮ ਉਹ ਬੰਦਾ ਕਰਦਾ ਨਹੀਂ, ਉਹ ਚਿੱਟਾ ਦੇ ਨਾਂ ਦੇ ਉੱਤੇ ਨਸ਼ਾ ਤਾਂ ਕੋਈ ਹੋਰ ਕਰਦਾ, ਕੋਈ ਸਸਤਾ ਵਰਤਦਾ ਜਾਂ ਸੁੱਖਾ ਭੰਗ ਕੋਈ ਹੋਰ ਗੋਲੀ, ਮਤਲਬ ਉਹ ਬਦਨਾਮ ਚਿੱਟਾ ਦੇ ਥਰੂ ਕਰਕੇ ਮਤਲਬ ਉਸ ਏਰੀਏ ਨੂੰ, ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਦਨਾਮ ਜ਼ਿਆਦਾ ਕੀਤਾ ਜਾ ਰਿਹਾ।
ਜੀ। ਡਾਕਟਰ ਸਾਹਿਬ, ਜਿਹੜੇ ਪਿੰਡ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਹੁਣੇ ਕੁਝ ਸਮਾਂ ਪਹਿਲਾਂ ਇੱਕ ਖਬਰ ਨਸ਼ਰ ਕਰਕੇ ਆਇਆ, ਉਹ ਆਪਣੇ ਚੈਨਲ ਦਿਖ ਵੀ ਜਾਏਗੀ। ਇਹੀ ਪਿੰਡ ਹੈ ਬਠਿੰਡਾ ਦਾ, ਇਹ ਇਸੇ ਪਿੰਡ ਦੀ ਇੱਥੇ ਕੱਲ੍ਹ ਸਰਚ ਆਪਰੇਸ਼ਨ ਹੋਇਆ ਸੀ। ਉੱਥੇ ਅਮਨੀਤ ਕੌਂਡਲ ਨੇ ਐਸਐਸਪੀ, ਉਹਨੇ ਬੜੀ ਵੱਡੀ ਕਾਰਵਾਈ ਕੀਤੀ ਹੈ। ਇੱਕ ਬੰਦਾ ਜੇਲ੍ਹ ਦੇ ਅੰਦਰੋਂ ਯਾਨੀ ਕਿ ਪੈਸੇ ਭੇਜ ਰਿਹਾ ਸੀ ਆਪਣੀ ਵਾਈਫ ਨੂੰ, ਉਹ ਇੱਥੇ ਉਹਦੀ ਵਾਈਫ ਨਸ਼ਾ ਤਸਕਰੀ ਕਰਕੇ ਉਰੇ ਕੋਠੀ ਤਿਆਰ ਕਰ ਰਹੀ, ਕੋਠੀ ਨਹੀਂ ਸ਼ਾਨਦਾਰ ਮਹਿਲ ਕਿਹਾ ਜਾ ਸਕਦਾ ਉਸਨੂੰ, ਜਿਸ ਨੂੰ ਕਿ ਅੱਜ ਤੋੜ ਦਿੱਤਾ ਗਿਆ ਹੈ।
ਦੇਖੋ ਜੀ, ਜਿਹੜਾ ਹੁਣ ਇਹ ਤਾਂ ਗੱਲ ਵੀ ਉਹ ਨਸ਼ਾ ਜੇਲ੍ਹ ਦੇ ਵਿੱਚ ਵੇਚਦਾ ਨਸ਼ਾ, ਮਤਲਬ ਵਰਕ ਤਾਂ ਗਵਰਨਮੈਂਟ ਨੂੰ ਇਸ ਗੱਲ ਤੇ ਕਰਨਾ ਚਾਹੀਦਾ ਵੀ ਉੱਥੇ ਪਹੁੰਚਦਾ ਕਿਵੇਂ ਹੈ ਮਸਲਾ ਤਾਂ ਇਹ ਹੈ ਵੀ ਜੇਲ੍ਹ ਦੇ ਵਿੱਚ ਉਹ ਕੋਈ ਬੰਦਾ ਤਾਂ ਹੈ ਨਹੀਂ ਵੀ ਉੱਥੇ ਕੋਈ ਉਹ ਚੱਕੀ 'ਚ ਬਣਾਈ ਜਾਂਦਾ, ਉੱਥੇ ਨਸ਼ਾ ਪਹੁੰਚਦਾ ਕਿਵੇਂ ਹੈ?
ਜੀ। ਜੀ ਜੀ।
ਉੱਥੇ ਇਹ ਤਾਂ ਚਲੋ ਠੀਕ ਹੈ ਵੀ ਕੋਠੀ ਪਾਈ ਜਾਂਦਾ, ਤੇ ਬੰਦੇ ਉੱਥੇ ਹੋਰ ਇਹੋ ਜਿਹੇ ਵੀ ਹੋਣਗੇ ਜਿਹੜੇ ਗੁਪਤ ਪੈਸੇ ਇਕੱਠੇ ਕਰੀ ਜਾਂਦੇ ਹੋਣਗੇ। ਮਤਲਬ ਇਹ ਸਾਰੀ ਜਾਂਚ ਕਰਕੇ ਜਿਹੜੇ ਦੋਸ਼ੀ ਅਧਿਕਾਰੀ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਕਿਉਂਕਿ ਮੈਂ ਤੁਹਾਡੀ ਗੱਲ ਤੇ ਆ ਜਾਂਦਾ, ਮੈਨੂੰ ਯਾਦ ਹੈ ਕਿ ਪਟਿਆਲਾ ਜੇਲ੍ਹ ਦੇ ਵਿੱਚ 2017-18 ਦੀ ਗੱਲ ਹੈ, ਯਾਨੀ ਕਿ ਕਾਫੀ ਐਸਆਈ ਰੈਂਕ ਦੇ ਜਿਹੜੇ ਜੂਨੀਅਰ ਸੁਪਰਡੈਂਟ ਹੁੰਦੇ ਆ, ਉਹ ਸਸਪੈਂਡ ਹੋਏ। ਸ਼ਰੇਆਮ ਅੰਦਰ ਅਫੀਮ, ਸਮੈਕ, ਮੋਬਾਈਲ ਉਹਨਾਂ ਕੋਲੋਂ ਬਰਾਮਦ ਕੀਤੇ ਗਏ ਸੀ। ਨਾਮ ਵੀ ਆਇਆ, ਸਸਪੈਂਡ ਵੀ ਹੋਏ ਤੇ ਉਹਦੇ ਵਿੱਚ ਕਈ ਕੈਦੀਆਂ ਦੇ ਨਾਮ ਵੀ ਆਏ ਜਿਹੜੇ ਖਾਸ ਕੈਦੀ ਸੀ ਉਹ। ਹਰਿੰਦਰ ਜੀ, ਮੈਂ ਤੁਹਾਨੂੰ ਦੱਸਦਾ, ਮੇਰੇ ਅੱਖੀ ਦੇਖੀ ਗੱਲ ਹੈ, ਇੱਕ ਮੁੰਸ਼ੀ ਜੀਰਕਪੁਰ ਦਾ ਸੀ, ਉਹਦੇ ਅਕਾਊਂਟ ਦੇ ਵਿੱਚੋਂ 45 ਲੱਖ ਰੁਪਏ ਨਿਕਲਿਆ।
ਹਾਂਜੀ, ਇਹ ਦੇਖੋ ਜੀ, ਇਹ ਸਾਰੀਆਂ ਜੇਲ੍ਹਾਂ 'ਚ ਹੀ ਹੁੰਦਾ, ਕੋਈ ਇੱਕ ਥਾਂ ਨਹੀਂ ਹੈਗਾ ਵੀ ਇਹ ਇਕੱਲੀ ਪਟਿਆਲੇ 'ਚ ਹੈ। ਇਹ ਤਾਂ ਕੋਈ ਜੇਲ੍ਹ ਦੀ ਸਰਚ ਕਰ ਲਓ ਤੁਸੀਂ, ਸਾਰੀਆਂ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਮਿਲਣਗੇ। ਮਾਲ ਸਪਲਾਈ ਕਰਨ ਵਾਲੇ ਹੁੰਦੇ ਨੇ ਤੇ ਮਾਲ ਵਿਕਵਾਉਣ ਵਾਲੇ ਹੁੰਦੇ ਨੇ, ਉਹਨਾਂ ਨੂੰ ਪੁਸ਼ਤ ਪਨਾਹੀ ਅਫਸਰਸ਼ਾਹੀ ਦੀ ਹੁੰਦੀ ਹੈ। ਅਫਸਰਸ਼ਾਹੀ ਦੇ ਉੱਤੇ ਸਿਆਸੀ ਆਕਾ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦਾ ਹਿੱਸਾ ਦੇਣਾ ਪੈਂਦਾ, ਇਸ ਕਰਕੇ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ।
ਕਿਉਂਕਿ ਦੇਖੋ ਡਾਕਟਰ ਸਾਹਿਬ, ਆਪਾਂ ਹਮੇਸ਼ਾ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ਾ ਘਰ ਘਰ ਦੇ ਵਿੱਚ ਹੈ ਤੇ ਆਪਾਂ ਨੂੰ ਡਰ ਲੱਗਦਾ ਵੀ ਸਾਡੇ ਬੱਚੇ ਜਿਹੜੇ ਜਵਾਨ ਹੋ ਰਹੇ ਨੇ, ਕੱਲ੍ਹ ਨੂੰ ਗਲੀਆਂ ਵਿੱਚ ਬਾਹਰ ਜਾਂਦੇ ਆ, ਅਸੀਂ ਡਰਦੇ ਹਾਂ ਵੀ ਕਿਸੇ ਗਲਤ ਸੰਗਤ ਨਾ ਪੈ ਜਾਣ। ਅਸੀਂ ਜਿੰਨਾ ਸਮਝਾ ਸਕਦੇ ਹਾਂ ਸਮਝਾਉਂਦੇ ਹਾਂ, ਪਰ ਪਤਾ ਕੀ ਹੈ, ਦੇਖੋ ਉਹ ਰੰਗਤ ਸੰਗਤ, ਉਹ ਕਹਿੰਦੇ ਆ ਵੀ ਸੰਗਤ ਹੀ ਰੰਗਤ ਹੋ ਜਾਂਦੀ ਹੈ। ਅਸੀਂ ਵੀ ਗਲਤ ਹੋ ਸਕਦੇ ਹਾਂ, ਇਹਦੀ ਗੱਲ ਉਹ ਅਸੀਂ ਆਪਣੇ ਨੂੰ ਕੋਈ ਉਹ ਨਹੀਂ ਕਹਿੰਦੇ, ਬਹੁਤ ਚੰਗੇ ਹਾਂ। ਤੇ ਜੇਕਰ ਸਾਡਾ ਜਿਹੜਾ ਵਾਤਾਵਰਨ ਹੈ ਉਹ ਚੰਗਾ ਹੋਏਗਾ ਤਾਂ ਅਸੀਂ ਚੰਗੇ ਬਣਾਂਗੇ, ਗਲਤ ਹੋਏਗਾ ਤਾਂ ਅਸੀਂ ਗਲਤ ਵੀ ਜਾਵਾਂਗੇ।
ਸਰ, ਵਾਤਾਵਰਨ ਤਾਂ ਜੀ ਜਿਹੜਾ ਨਸ਼ਾ ਹੈ, ਇਹ ਤਾਂ ਜੁਗਾਂ ਜੁਗੰਤਰਾਂ ਤੋਂ ਚੱਲਿਆ ਆਉਂਦਾ।
ਜਿਵੇਂ ਕਿ
ਪੰਜਾਬ ਦੇ ਵਿੱਚ ਕੀ, ਇਹ ਤਾਂ ਜਿਹੜਾ ਇਹ ਚਿੱਟਾ ਹੈ, ਇਹਦੀ 1704 ਦੇ ਵਿੱਚ ਖੋਜ ਅਮਰੀਕਾ 'ਚ ਹੋਈ ਸੀ।
ਜੀ
ਅਮਰੀਕਾ ਦੇ ਵਿੱਚ ਲੇਡੀਜ਼ ਨੂੰ ਇਹ ਆਮ ਦਿੱਤਾ ਜਾਂਦਾ ਸੀਗਾ, ਜਦੋਂ ਇਹ ਲੇਬਰ ਪੇਨ ਹੁੰਦੀ ਸੀ ਤਾਂ ਉੱਥੇ ਮਤਲਬ ਇਹ ਚਿੱਟਾ ਹੀਰੋਇਨ ਦਿੱਤਾ ਜਾਂਦਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹ 1930 ਦੇ ਵਿੱਚ ਬੰਦ ਕੀਤਾ ਜੀ। 1930 ਤੋਂ ਹੁਣ ਤੁਸੀਂ ਲਾ ਲਓ ਵੀ 2030 ਆਉਣ ਵਾਲਾ ਹੋ ਗਿਆ, ਬੰਦ ਤਾਂ ਕੀਤਾ ਹੋਇਆ ਪਰ ਬੰਦ ਹੋਇਆ ਨਹੀਂ, ਵੱਧ ਗਿਆ। ਕਿਉਂਕਿ ਪੰਜਾਬ ਇਹ ਤੋਂ ਪਹਿਲਾਂ ਜਿਹੜਾ ਡਰੱਗ ਐਕਟ ਹੈ, NDPS act 1985, ਇਹ ਤੋਂ ਪਹਿਲਾਂ ਡੇਂਜਰਸ ਡਰੱਗ ਐਕਟ 1930 ਸੀ।
ਜੀ, ਇਹ ਤਾਂ ਜੀ।
ਉਹਦੇ ਵਿੱਚ ਬਾਹਰ ਕੰਪਨੀ ਦੀਆਂ ਪੁੜੀਆਂ ਵਿਕਦੀਆਂ ਹੁੰਦੀਆਂ ਸੀਗੀਆਂ, ਉਹ ਚਿੱਟੇ ਦੀਆਂ ਪੁੜੀਆਂ ਵੇਚ ਕੇ ਬਕਾਇਦਾ ਉੱਤੇ ਸਿੱਧਾ ਲਿਖਿਆ ਹੁੰਦਾ ਸੀਗਾ ਵੀ ਮਤਲਬ ਇਹ ਚ ਹੀਰੋਇਨ ਹੈ, ਤੇ ਉਹ ਪੁੜੀਆਂ ਲੋਕ ਖਰੀਦਦੇ ਹੁੰਦੇ ਸੀ, ਕੰਪਨੀਆਂ ਵੇਚਦੀਆਂ ਹੁੰਦੀਆਂ ਸੀ, ਸਰਕਾਰਾਂ ਟੈਕਸ ਲੈਂਦੀਆਂ ਹੁੰਦੀਆਂ ਸੀ।
ਨਹੀਂ, ਹੁਣ ਤਾਂ ਸਰਕਾਰਾਂ ਦਾਅਵਾ ਕਰਦੇ ਆ ਕਿ ਚਿੱਟਾ ਤਾਂ ਕਹਿੰਦੇ ਪਾਕਿਸਤਾਨ ਤੋਂ ਡਰੋਨਾਂ ਰਾਹੀਂ ਆ ਰਿਹਾ
ਪਾਕਿਸਤਾਨ ਦੇ ਵਿੱਚ ਸਾਰਾ ਆਟਾ ਨਹੀਂ ਹੈਗਾ, 15-20 ਰੁਪਏ ਕਿਲੋ ਦਾ।
ਜੀ।
ਭੁੱਖਮਰੀ ਫੈਲੀ ਹੋਈ ਆ, ਉਹ ਐਡੇ ਕਿੱਡੇ ਕੁ ਦਾਤੇ ਆ ਗਏ ਵੀ ਆਪਣੇ ਜਵਾਕਾਂ ਨੂੰ ਉਹ 5 ਕਰੋੜ ਰੁਪਏ ਕਿਲੋ ਦਾ ਉਹੀ ਭੇਜ ਦੇਣਗੇ। ਉਹਦੀ ਪੇਮੈਂਟ ਕਦੇ ਹੋਈ ਹੈ ਕਿਸੇ ਸਰਕਾਰ ਨੇ? ਉਹਦੀ ਪੇਮੈਂਟ ਕਿਸੇ ਪੁਲਿਸ ਅਫਸਰ ਨੇ ਪੇਮੈਂਟ ਫੜਨ ਦੀ ਕੋਸ਼ਿਸ਼ ਕੀਤੀ ਹੈ ਵੀ ਜੇ 4 ਕਿਲੋ ਆ ਗਿਆ ਤਾਂ 20 ਕਰੋੜ ਰੁਪਏ ਦਾ 20 ਕਰੋੜ ਰੁਪਇਆ ਇੱਕ ਕਮਰਾ ਭਰ ਜਾਂਦਾ।
ਨਹੀਂ ਚਲੋ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਪੁਲਿਸ ਵਾਲੇ ਜਾਂ ਸਰਕਾਰਾਂ ਕਰਦੀਆਂ ਕੁਛ ਨੇ, ਦਿਖਾਉਂਦੀਆਂ ਕੁਛ ਨੇ। ਅਸੀਂ ਪਹਿਲਾਂ ਵੀ ਕਈ ਵਾਰ ਦੇਖ ਚੁੱਕੇ ਹਾਂ, ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਪਰ ਜੇਕਰ ਆਪਾਂ ਗੱਲ ਕਰੀਏ ਜਿਵੇਂ ਇਸ ਦੇ ਪਿਓ ਨੇ ਕੰਮ ਕੀਤਾ, ਦੇਖੋ ਤੁਸੀਂ ਵੀ ਕਿਸੇ ਬਾਪ ਹੋ, ਮੈਂ ਵੀ ਹਾਂ, ਤਾਂ ਜਿਹੜੇ ਸਾਡੇ ਆਮ ਜਨਤਾ ਲੋਕ ਨੇ, ਉਹ ਜੇਕਰ ਇਸ ਬਜ਼ੁਰਗ ਵਿਅਕਤੀ ਤੋਂ ਸਿੱਖ ਲੈਣ ਕੁਝ, ਆਪਣੇ ਬੱਚਿਆਂ ਨੂੰ ਸੁਧਾਰਨ, ਤਾਂ ਬਹੁਤ ਕੁਝ ਹੋ ਸਕਦਾ ਹੈ, ਮੰਨਦੇ ਹੋ?
ਹਾਂਜੀ, ਸੁਧਾਰ ਦੇਖੋ, ਸੁਧਾਰਨ ਕੋਈ ਵੀ ਪੇਰੈਂਟਸ ਆਪਦੇ ਬੱਚੇ ਨੂੰ ਕੌਣ ਵਿਗਾੜਦਾ ਹੁੰਦਾ ਜੀ?
ਜੀ।
ਕੋਈ ਨਹੀਂ ਵਿਗਾੜਦਾ, ਵਿਗਾੜਦੀਆਂ ਤਾਂ ਸਰਕਾਰਾਂ ਹੁੰਦੀਆਂ ਨੇ ਸਰ। ਸਰਕਾਰਾਂ ਸਿਸਟਮ ਇਹੋ ਜਿਹਾ ਪੈਦਾ ਕਰ ਦਿੰਦੀਆਂ ਨੇ ਜਿਹਦੇ ਕਰਕੇ ਮੁੰਡੇ ਗੈਂਗਸਟਰ ਬਣਦੇ ਨੇ, ਮੁੰਡੇ ਨਸ਼ੇੜੀ ਬਣਦੇ ਨੇ, ਮੁੰਡੇ ਚੋਰ ਬਣਦੇ ਨੇ, ਮੁੰਡੇ ਵਿਦੇਸ਼ ਜਾਂਦੇ ਨੇ, ਮੁੰਡੇ ਕੁਰਬਾਨੀਆਂ ਦਿੰਦੇ ਨੇ, ਬਾਰਡਰਾਂ ਤੇ ਜਾਂਦੇ ਨੇ। ਜੇ ਸਰਕਾਰੀ ਲੋਕ ਇਸ ਤਰ੍ਹਾਂ ਦੇ ਹਾਲਾਤ ਪੈਦਾ ਨਾ ਕਰਨ ਤਾਂ ਇਹਨਾਂ ਦੇ ਬੱਚਿਆਂ ਦੀ ਰਾਖੀ ਕੌਣ ਕਰੂਗਾ?
ਡਾਕਟਰ ਸਾਹਿਬ, ਸਰਕਾਰਾਂ ਤਾਂ ਇਹ ਕਹਿ ਰਹੀਆਂ, ਕਹਿੰਦੇ ਵੀ ਅਸੀਂ ਨਸ਼ਾ ਮੁਕਤੀ ਕੇਂਦਰ ਜ਼ਿਆਦਾ ਖੋਲ੍ਹਤੇ ਬੱਚਿਆਂ ਨੂੰ ਬਚਾਉਣ ਲਈ।
ਨਸ਼ਾ ਮੁਕਤੀ ਕੇਂਦਰ ਜੀ ਸਰ, ਨਸ਼ੇ ਦਾ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਵੀ ਨਸ਼ੇ ਦਾ ਹਾਲ ਕੀ ਹੈ। ਨਿਊ ਮੈਕਸੀਕੋ ਦੇ ਵਿੱਚ ਪਿਛਲੇ ਸਾਲ 1052 ਬੰਦੇ ਮਰੇ ਨੇ।
ਜੀ।
ਅਮਰੀਕਾ ਦੇ ਵਿੱਚ, ਅਮਰੀਕਾ ਦੀ ਆਬਾਦੀ 32 ਕਰੋੜ ਹੈ, ਪੰਜਾਬ ਦੀ ਆਬਾਦੀ 3.25 ਕਰੋੜ ਹੈ।
ਜੀ।
ਆਪਾਂ ਤੋਂ ਮਤਲਬ 10 ਗੁਣਾ ਉਹਨਾਂ ਦੀ ਆਬਾਦੀ ਵੱਧ ਹੈ। ਉੱਥੇ ਡੈਥ ਹੋਈ ਹੈ ਪਿਛਲੇ ਸਾਲ 1,27,000 ਮੁੰਡੇ ਦੀ।
ਜੀ।
ਪੰਜਾਬ ਦੇ ਵਿੱਚ ਹੋਈ ਹੈ 300 ਦੀ। ਅਸੀਂ ਤਾਂ ਪੰਜਾਬ ਨੂੰ ਬਦਨਾਮ ਕਰਨਾ, ਸਾਡੇ ਲੀਡਰਾਂ ਦਾ ਕੰਮ ਹੈ ਬਦਨਾਮ ਕਰਨਾ। ਸਾਨੂੰ ਦੋ ਕਾਂਗਰਸੀ ਇਹੋ ਜਿਹੇ ਬੰਦੇ ਮਿਲੇ ਜਿਨ੍ਹਾਂ ਨੇ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਦਿੱਤਾ, ਜਿਹਨੂੰ ਅਸੀਂ ਸਰਦਾਰ ਮਨਮੋਹਨ ਸਿੰਘ ਜੀ ਕਹਿੰਦੇ ਆ, ਸਾਬਕਾ ਪ੍ਰਧਾਨ ਮੰਤਰੀ ਮਰਹੂਮ।
ਜੀ
ਉਹਨਾਂ ਨੇ ਇਹੋ ਜਿਹਾ ਕਾਨੂੰਨ ਪਾਸ ਕੀਤਾ ਜਿਹੜਾ ਪੰਜਾਬ ਦੇ ਅੱਜ ਨੌਜਵਾਨ ਦੇ ਹਰ ਇੱਕ ਦੇ ਉੱਤੇ ਕੱਚੇ ਧਾਗੇ 'ਚ ਲਮਕਦੀ ਤਲਵਾਰ ਹੈ। ਦੂਜੀ ਵਾਰ ਫਿਰ ਰਾਜੀਵ ਗਾਂਧੀ ਦਾ ਲੜਕਾ ਰਾਹੁਲ ਗਾਂਧੀ ਆਏ, ਆ ਕੇ ਪੰਜਾਬ ਦੇ ਵਿੱਚ ਐਲਾਨ ਕਰਕੇ ਵੀ ਪੰਜਾਬ ਦਾ ਨੌਜਵਾਨ ਹੈ ਜਿਹੜਾ 70% ਨਸ਼ੇੜੀ ਹੈ। ਇੱਕ ਪਾਸੇ ਉਹ, ਦੂਜੇ ਪਾਸੇ ਕਹਿੰਦੇ ਆ ਪ੍ਰਿਯੰਕਾ ਗਾਂਧੀ ਮੈਡਮ ਕਹਿੰਦੇ ਆ ਵੀ ਮੈਂ ਇੱਕ ਪੰਜਾਬੀ ਨਾਲ ਵਿਆਹੀ ਆ, ਉਹਨਾਂ ਦੇ ਦੋ ਬੱਚੇ ਨੇ, ਕਿੰਨੇ ਕੁ ਉਹਨਾਂ ਦੇ ਵਿੱਚ ਨਸ਼ਾ ਕਰਦੇ ਨੇ। ਇਹਨਾਂ ਨੇ ਇਸ ਤਰ੍ਹਾਂ ਕਰਕੇ ਪੰਜਾਬ ਦਾ ਬੇੜਾ ਗਰਕ ਕਰਤਾ। ਪੰਜਾਬ ਦੇ ਵਿੱਚ ਠੀਕ ਹੈ, ਮੈਨੂੰ ਇਹੋ ਜਿਹਾ ਕੋਈ ਖਿੱਤਾ ਦੱਸ ਦਿਓ ਜਿੱਥੇ ਨਸ਼ਾ ਨਾ ਚੱਲਦਾ ਹੋਵੇ।
ਜੀ।
ਗੱਲ ਕਰ ਕਿਸੇ ਦੇ ਘਰ ਜਾਂ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ, ਮਤਲਬ ਕਿਉਂਕਿ ਜੋਗੀ ਤਾਂ ਇੱਕ ਸੰਨਿਆਸੀ ਬੰਦਾ ਹੈ, ਸੰਨਿਆਸੀ ਬੰਦਾ ਤਾਂ ਕੁਝ ਵੀ ਕਰ ਸਕਦਾ ਹੁੰਦਾ, ਪਰ ਇੱਕ ਪਰਿਵਾਰਕ ਬੰਦਾ ਕਿਸੇ ਦਾ ਵੀ ਪਰਿਵਾਰ ਨਹੀਂ ਉਜਾੜਦਾ ਹੁੰਦਾ ਤੇ ਨਾ ਹੀ ਉਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਅਮਲ ਕਰਨਾ ਚਾਹੀਦਾ। ਠੀਕ ਹੈ ਵੀ ਜੋ ਸੱਤਾ ਦਾ ਨਸ਼ਾ ਹੈ, ਅੱਜ ਸੱਤਾ ਦੇ ਨਸ਼ੇ ਦੇ ਵਿੱਚ ਕੋਈ ਵੀ ਕੁਛ ਕਰ ਸਕਦਾ, ਕਿਸੇ ਆਪਦੀ ਹਰ ਇੱਕ ਗੱਲ ਉਹਦੀ ਸੱਤੀ ਵੀ 100 ਕਹਿੰਦੇ ਹੁੰਦੇ ਆ, ਉਹ ਹੁੰਦਾ ਤੇ ਅੱਜ ਹੋ ਰਿਹਾ। ਵੈਸੇ ਮਤਲਬ ਕਿਸੇ ਦੇ ਜਵਾਕਾਂ ਦੇ ਘਰ ਢਾਹ ਕੇ ਜਾਂ ਕਿਸੇ ਬੱਚਿਆਂ ਨੂੰ ਭੁੱਖੇ ਮਾਰ ਕੇ ਮਤਲਬ ਪੰਜਾਬ ਖੁਸ਼ਹਾਲ ਨਹੀਂ ਹੋ ਸਕਦਾ।
ਡਾਕਟਰ ਸਾਹਿਬ, ਪਤਾ ਕੀ ਹੈ, ਦੇਖੋ ਇੱਕ ਸਿਆਸਤ ਵੀ ਖੇਡੀ ਜਾ ਰਹੀ ਹੈ ਕਿ ਠੀਕ ਹੈ, ਲੋਕਾਂ ਦੇ ਘਰ ਤੋੜਨਾ ਜਾਇਜ਼ ਨਹੀਂ, ਅਸੀਂ ਵੀ ਨਹੀਂ ਮੰਨਦੇ, ਕਿਉਂਕਿ ਚਲੋ ਕੋਈ ਕਿਸ ਤਰ੍ਹਾਂ ਬਣਾਉਂਦਾ ਹੈ ਜਾਂ ਕੋਈ ਨਸ਼ਾ ਬਣਾਉਂਦਾ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਫਿਰ ਤੋੜਨੇ ਚਾਹੀਦੇ ਨੇ। ਹਾਲਾਂਕਿ ਕੁਝ ਵੀਡੀਓ ਅਜਿਹੇ ਵੀ ਆਏ ਜਿਸ ਦੇ ਵਿੱਚ ਜਨਾਨੀਆਂ ਰੌਲਾ ਪਾ ਰਹੀਆਂ ਕਿ ਮੈਂ ਇਕੱਲੀ ਨਹੀਂ ਵੇਚ ਰਹੀ, ਪੂਰਾ ਮੇਰਾ ਇਹ ਸਾਰੀ ਗਲੀ ਵੇਚ ਰਹੀ ਹੈ, ਮੇਰਾ ਘਰ ਕਿਉਂ ਤੋੜਿਆ ਜਾ ਰਿਹਾ। ਬਹੁਤ ਯਾਨੀ ਉਹ ਤਸਵੀਰਾਂ ਦੇਖਣ ਵਾਲੀਆਂ ਸੀ।
ਫਿਰ ਉਸ ਗੱਲ ਦਾ ਜਿਹੜਾ ਉਹ ਗੱਲ ਹੈ, ਫਿਰ ਉਹ ਗੱਲ ਦੇ ਉੱਤੇ ਵੀ ਕੋਈ ਜ਼ਿੰਮੇਵਾਰ ਬੰਦਾ ਜਵਾਬ ਦੇਵੇ ਜੀ।
ਜੀ।
ਸਰ ਮੈਂ ਤੁਹਾਨੂੰ ਦੱਸਦਾ ਜੀ, ਪੰਜਾਬ ਦੇ ਵਿੱਚ 30,000 ਜਨਾਨੀ ਸ਼ਰਾਬ ਪੀਂਦੀ ਹੈ।
ਜੀ।
ਜਦੋਂ ਕਿ ਆਬਾਦੀ 3 ਕਰੋੜ ਹੈ।
ਜੀ ਜੀ
ਤੁਸੀਂ ਲਾਓ ਵੀ ਤ੍ਰਿਪੁਰਾ ਦੇ ਵਿੱਚ 50-60% ਲੇਡੀਜ਼ ਸ਼ਰਾਬ ਪੀਂਦੀਆਂ ਨੇ, ਗੋਆ ਦੇ ਵਿੱਚ ਪੀਂਦੀਆਂ ਨੇ, ਅਰੁਣਾਚਲ ਪ੍ਰਦੇਸ਼ ਦੇ ਵਿੱਚ ਪੀਂਦੀਆਂ ਨੇ, ਤੇਲੰਗਾਨਾ ਨੰਬਰ ਫਸਟ ਹੈ, ਉਹਦੇ ਚ ਪੀਂਦੀਆਂ ਨੇ, ਉਹਨਾਂ ਨੂੰ ਬਦਨਾਮ ਨਹੀਂ ਕੀਤਾ ਜਾ ਰਿਹਾ। ਪੰਜਾਬ ਹਿੰਦੁਸਤਾਨ ਦੇ ਵਿੱਚੋਂ ਪੰਜਾਬ ਹੀ ਕਿਹਾ ਜਾਂਦਾ ਜਿਹਦਾ ਆਪਦੇ ਸਾਡੇ ਲੀਡਰ ਪੰਜਾਬ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡਦੇ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਪੰਜਾਬ ਦੇ ਵਿੱਚ ਜਿਹੜਾ ਸ਼ਰਾਬ ਦਾ ਠੇਕੇਦਾਰੀ ਦਾ ਰੈਵਨਿਊ ਹੈ ਜਿਹੜਾ ਹੁਣ 11,020 ਕਰੋੜ ਰੁਪਇਆ ਕੀਤਾ ਹੈ, ਤੇ ਤੇਲੰਗਾਨਾ ਦੇ ਵਿੱਚ 40,000 ਕਰੋੜ ਰੁਪਇਆ, ਆਬਾਦੀ ਆਪਣੇ ਜਿੰਨੀ ਹੈ।
ਹਾਂਜੀ। ਜੀ।
ਫਿਰ ਨਸ਼ਾ ਆਪਣੇ ਵੱਧ ਹੋਇਆ ਕਿ ਉੱਥੇ ਵੱਧ ਹੋਇਆ ਜੀ?
ਯਾਨੀ ਕਿ ਪੰਜਾਬ
ਬੰਗਾਲ ਦੇ ਵਿੱਚ 80% ਲੋਕ ਤੰਬਾਕੂ ਫੂਕਦੇ ਨੇ, ਆਪਣੇ 6% ਲੋਕ ਤੰਬਾਕੂ ਫੂਕਦੇ ਨੇ, ਫਿਰ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਜੀ। ਨਹੀਂ
ਦੂਜੀ ਗੱਲ, ਯੂਪੀ ਦੇ ਵਿੱਚ ਇੰਨਾ ਜ਼ਿਆਦਾ 80% ਲੋਕ ਨੇ ਜਿਹੜੇ ਜਰਦਾ ਕਰਦੇ ਨੇ ਤੇ ਇੰਨੇ ਲੋਕ ਉੱਥੇ ਕੈਂਸਰ ਨਾਲ ਪੀੜਤ ਨੇ ਮੂੰਹ ਦੇ ਨਾਲ, ਤੇ ਗੱਲ ਕਰ ਬਦਨਾਮ ਫੇਰ ਵੀ ਪੰਜਾਬ ਹੈ।
ਨਹੀਂ, ਫਿਰ ਡਾਕਟਰ ਸਾਹਿਬ, ਸਾਡੇ ਲੀਡਰ ਆਵਾਜ਼ ਕਿਉਂ ਨਹੀਂ ਚੱਕਦੇ?
ਸਾਡੇ ਲਈ ਕਿਉਂਕਿ ਆਵਾਜ਼ ਤਾਂ ਚੱਕਣ ਜੀ, ਉਹਨਾਂ ਕੋਲੇ ਕੋਈ ਮੁੱਦਾ ਨਹੀਂ। ਉਹਨਾਂ ਨੂੰ ਇੱਕ ਮੁੱਦਾ ਮਿਲ ਗਿਆ ਵੀ ਮਤਲਬ ਘਰੇ ਬੈਠੇ ਬਿਠਾਏ ਏਸੀਆਂ ਦੇ ਵਿੱਚ ਬਿਆਨ ਦਾਗ ਛੱਡਦੇ ਨੇ ਜਾਂ ਨਿਊਜ਼ ਰੂਮ ਦੇ ਵਿੱਚ ਆ ਕੇ ਬਹਿਸਬਾਜ਼ੀ ਕਰ ਦਿੰਦੇ ਨੇ, ਜਦੋਂ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ।
ਜੀ।
ਬਹਿਸਬਾਜ਼ੀ ਦੇ ਵਿੱਚ ਸੋਢੀ ਸਾਹਿਬ ਉਸ ਬੰਦੇ ਨੂੰ ਹਿੱਸਾ ਲੈਣਾ ਚਾਹੀਦਾ ਜਿਹੜਾ ਨਸ਼ੇ ਦੇ ਨਾਲ ਪੀੜਤ ਹੈ, ਜਿਹੜਾ ਨਸ਼ੇ ਦੇ ਕਾਨੂੰਨ ਤੋਂ ਪੀੜਤ ਹੈ, ਜਿਹੜਾ ਨਸ਼ੇ ਦੇ ਸਜ਼ਾ ਤੋਂ ਪੀੜਤ ਹੈ। ਉਹ ਬੰਦੇ ਆ ਕੇ ਇੱਥੇ ਗੱਲਾਂ ਕਰਨ, ਦੱਸਣ, ਤਾਂ ਇਸ ਚੀਜ਼ ਦਾ ਹੱਲ ਹੋ ਸਕਦਾ, ਵਰਨਾ ਨਹੀਂ ਤਾਂ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ।
ਕਿਉਂਕਿ ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਛੋਟੀ ਉਦਾਹਰਨ ਦੇ ਦਿੰਦਾ ਕਿ ਆਪਣੀਆਂ ਜਿਹੜੀਆਂ ਮਾਣਯੋਗ ਅਦਾਲਤਾਂ ਨੇ ਉਹ ਗੌਰ ਹੀ ਨਹੀਂ ਕਰਦੀਆਂ। ਜਿਵੇਂ ਕਿ ਤੁਸੀਂ ਪਹਿਲਾਂ ਵੀ ਆਪਣੀ ਗੱਲਬਾਤ ਹੁੰਦੀ ਹੈ ਕਿ ਬਹੁਤ ਸਾਰੇ ਨਜਾਇਜ਼ ਪਰਚੇ ਪਾਏ ਗਏ ਨੇ ਨੌਜਵਾਨਾਂ ਤੇ, ਤੇ ਮੈਂ ਦੇਖਿਆ ਕਿ ਜੋ ਇੱਕ ਇੰਸਪੈਕਟਰ ਜਾਂ ਮੁੰਸ਼ੀ ਜਾਂ ਐਸਆਈ ਲਿਖ ਦਿੰਦਾ ਥਾਣੇ ਦਾ, ਉਹ ਲਾਲ ਪੈਨ ਨਾਲ, ਉਹ ਸੱਚ ਮੰਨਿਆ ਜਾਂਦਾ। ਅਦਾਲਤਾਂ ਵੀ ਤੁਸੀਂ ਜੋ ਮਰਜ਼ੀ ਸੀਸੀਟੀਵੀ ਫੁਟੇਜ ਦਿਖਾ ਦਿਓ, ਚਾਹੇ ਜਿੰਨੇ ਮਰਜ਼ੀ ਸਬੂਤ ਦੇ ਦਿਓ, ਉਹ ਨਹੀਂ ਮੰਨੇ ਜਾਂਦੇ। ਉਹ ਨੌਜਵਾਨ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਆਖਿਰ।
ਦੋਸ਼ੀ ਕਰਾਰ ਦੇ ਕੇ ਸਜ਼ਾ ਕੀਤੀ ਜਾਂਦੀ ਹੈ ਜੀ।
ਜੀ।
ਸਜ਼ਾ ਤੋਂ ਬਾਅਦ ਫਿਰ ਚੱਲ ਪੈਂਦਾ ਚੱਕਰ ਬਸ, ਹੋਰ ਕੀ। ਮਤਲਬ ਇਹ ਜਿਹੜਾ ਯੁੱਧ ਹੈ ਨਾ ਜੀ, ਇਹ ਯੁੱਧ ਅੱਜ ਕੋਈ ਪਹਿਲਾਂ ਹੀ ਯੁੱਧ ਨਹੀਂ ਹੈਗਾ, ਇਹ ਤਾਂ ਅਮਰੀਕਾ, ਚਾਈਨਾ ਦਾ ਤੇ ਇੰਗਲੈਂਡ ਦਾ ਵੀ ਯੁੱਧ ਲੱਗਿਆ ਹੋਇਆ, ਜਿਹਦੇ ਵਿੱਚ 25,000 ਸੈਨਿਕ ਮਾਰੇ ਗਏ ਸੀਗੇ ਚਾਈਨਾ ਦੇ, 60 ਸੈਨਿਕ ਮਾਰੇ ਗਏ ਸੀ ਇੰਗਲੈਂਡ ਦੇ। ਇਹ ਗੱਲ ਹੈਗੀ 1839 ਦੇ ਵਿੱਚ ਲੱਗਿਆ ਸੀਗਾ, 1842 ਦੇ ਵਿੱਚ ਮੁੱਕਿਆ ਸੀਗਾ।
ਜੀ।
ਇੱਕ ਦੂਜਾ ਯੁੱਧ ਫੇਰ ਲੱਗਿਆ ਸੀਗਾ, ਉਹ ਲੱਗਿਆ ਸੀਗਾ 1856 ਚ ਤੇ 1860 ਚ ਜਾ ਕੇ ਮੁੱਕਿਆ ਸੀਗਾ। ਇਹਦਾ ਯੁੱਧ ਨਸ਼ੇ ਪਿੱਛੇ ਤਾਂ ਬਹੁਤ ਵੱਡੇ ਵੱਡੇ ਲੱਗੇ ਹੋਏ ਨੇ, ਤੇ ਜਿਹੜੇ ਇਹ ਤਾਂ ਠੀਕ ਹੈ ਵੀ ਗੱਲਾਂ ਛੋਟੀਆਂ ਨੇ, ਜਿਹਦੇ ਬੀਤ ਜਾਂਦੀ ਉਹਦੇ ਵਾਸਤੇ ਵੱਡੀ ਹੈ, ਪਰ ਮਤਲਬ ਇਹਦੇ ਇਸ ਤਰ੍ਹਾਂ ਕਰਨ ਨਾਲ ਇਹ ਮਸਲੇ ਦਾ ਹੱਲ ਨਹੀਂ ਹੋਣਾ ਜੀ।
ਯਾਨੀ ਕਿ ਚਲੋ ਇੱਕ ਸ਼ੁਰੂਆਤ ਹੋਈ ਹੈ, ਤੁਹਾਡੀ ਗੱਲ ਸਹੀ ਹੈ ਵੀ ਹੱਲ ਨਹੀਂ ਹੋਣਾ। ਜੇਕਰ ਇਹ ਸ਼ੁਰੂਆਤ ਕੁਝ ਸਾਲ ਪਹਿਲਾਂ ਹੁੰਦੀ ਤਾਂ ਪੰਜਾਬ ਅੱਜ ਬਚਿਆ ਹੁੰਦਾ, ਬਦਨਾਮ ਨਾ ਹੁੰਦਾ।
ਬਦਨਾਮ ਤਾਂ ਇਹਨਾਂ ਨੇ ਕਰਤਾ, ਬਦਨਾਮ ਕੋਈ ਹੋਰ ਲੀਡਰਾਂ ਨੇ ਬਦਨਾਮ ਕਰਤਾ ਜੀ।
ਜੀ।
ਮਤਲਬ ਪਾਕਿਸਤਾਨ ਦੇ ਖਾਤੇ ਪਾ ਦਿੰਦੇ ਨੇ। ਹੁਣ ਕਹਿੰਦੇ ਨੇ ਜੀ 1200 ਕੁਆਂਟਲ ਜਾਂ 12 ਕੁਆਂਟਲ ਹੀਰੋਇਨ ਆ ਗਈ। ਸਾਰੇ ਹੀਰੋਇਨ ਬਣਾਉਣ ਵਾਸਤੇ ਤੁਹਾਨੂੰ ਮੈਂ ਦੱਸਦਾ ਜੀ, 16 ਕਿਲੋ ਫੀਮ ਚਾਹੀਦੀ ਹੈ 1 ਕਿਲੋ ਸਮੈਕ ਬਣਾਉਣ ਵਾਸਤੇ।
ਜੀ।
16 ਕਿਲੋ ਸਮੈਕ ਚਾਹੀਦੀ ਹੈ 1 ਕਿਲੋ ਚਿੱਟਾ ਬਣਾਉਣ ਵਾਸਤੇ।
ਜੀ।
ਮੇਰਾ ਕਹਿਣ ਤੋਂ ਭਾਵ ਹੈ ਵੀ 2 ਕੁਆਂਟਲ 56 ਕਿਲੋ ਫੀਮ ਚਾਹੀਦੀ ਹੈ 1 ਕਿਲੋ ਚਿੱਟੇ ਵਾਸਤੇ।
ਜੀ ਜੀ।
ਇਹ ਜਿਹੜੀ ਕਿ ਇੰਨੀ ਫੀਮ ਅਵੇਲੇਬਲ ਨਹੀਂ ਹੈਗੀ। ਪਿੱਛੇ ਹੁਣ ਤੁਸੀਂ ਲਾਓ ਵੀ ਉੱਤਰਾਖੰਡ ਕਹਿ ਲਓ, ਝਾਰਖੰਡ ਕਹਿ ਲਓ, ਇਹਦੇ ਵਿੱਚ 1 ਜਨਵਰੀ ਤੋਂ ਲੈ ਕੇ ਮੁਹਿੰਮ ਛਿੜੀ ਹੋਈ ਹੈ। ਉਹਦੇ ਚ 19,000 ਏਕੜ ਜਿਹੜੀ ਪੋਸਤ ਦੀ ਖੇਤੀ ਆ ਉਹਨਾਂ ਨੇ ਵਾਹਤੀ, ਪਰ ਉੱਥੇ ਮਤਲਬ ਕਿਸੇ ਦਾ ਨਾ ਕੁਛ ਢਾਇਆ ਨਾ ਕੋਈ ਬਦਨਾਮ ਕੀਤਾ। ਕਦੇ ਆਇਆ ਜੀ ਸੁਰਖੀਆਂ ਦੇ ਵਿੱਚ ਵੀ ਝਾਰਖੰਡ ਦੇ ਵਿੱਚ ਇੰਨੀ ਮਤਲਬ ਅਫੀਮ ਹੁੰਦੀ ਹੈ ਜਾਂ ਇੰਨਾ ਨਸ਼ਾ ਹੁੰਦਾ? ਪਰ ਗੱਲ ਕਰ, ਬਦਨਾਮ ਪੰਜਾਬ ਨੂੰ ਕੀਤਾ ਜਾ ਰਿਹਾ। ਉੱਥੇ ਲੋਕਲ ਬੰਦੇ ਆਪਦੇ ਲੋਕਲ ਮਿੱਟੀ ਦੀ ਕਦਰ ਕਰਦੇ ਆ। ਸਾਡੇ ਜਿਹੜੇ ਪੰਜਾਬ ਦੇ ਪੰਜਾਬੀ ਨੇ, ਅਸੀਂ ਪੰਜਾਬ ਨੂੰ ਬਦਨਾਮ ਕਰਕੇ ਆਪਣੀਆਂ ਸੀਟਾਂ ਕੁਰਸੀਆਂ ਦੇ ਉੱਤੇ ਬਿਰਾਜਮਾਨ ਰਹਿਣਾ ਚਾਹੁੰਦੇ ਹਾਂ।
ਚਲੋ ਡਾਕਟਰ ਸਾਹਿਬ, ਇਹ ਆਖਰੀ ਸਵਾਲ ਪੁੱਛਦਾ ਤੇ ਵੀ ਜੋ ਇਹ ਪਿਓ ਨੇ ਕੀਤਾ, ਪੰਜਾਬ ਦੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ?
ਹਾਂਜੀ, ਪੰਜਾਬ ਦੇ ਲੋਕਾਂ ਨੂੰ ਦੇਖੋ, ਜੋ ਅਸਲੀਅਤ ਆ ਜੀ ਉਹ ਤਾਂ ਹਰ ਇੱਕ ਇਹ ਕੋਈ ਆਉਣਾ ਕੀ ਚਾਹੀਦਾ, ਉਹ ਤਾਂ ਆਉਂਦੇ ਹੀ ਨੇ ਜੀ, ਪਹਿਲਾਂ ਤੋਂ ਹੀ ਆਉਂਦੇ ਨੇ।
ਜੀ
ਜੇ ਕੋਈ ਬੱਚਾ ਖਰਾਬ ਹੋ ਜਾਂਦਾ ਜਾਂ ਕੋਈ ਗਲਤ ਸੰਗਤ 'ਚ ਪੈ ਜਾਂਦਾ, ਉਹਦਾ ਪੇਰੈਂਟਸ ਇਲਾਜ ਕਰਾਉਂਦੇ ਹੀ ਨੇ।
ਜੀ।
ਇਹ ਕਿ ਕੋਈ ਪਹਿਲੀ ਵਾਰ ਥੋੜੀ ਗੱਲ ਹੈ, ਇਹ ਤਾਂ ਹੁਣ ਠੀਕ ਆ ਵੀ ਮੀਡੀਆ 'ਚ ਆ ਗਈ ਗੱਲ।
ਜੀ ਜੀ।
ਮਤਲਬ ਹਰ ਇੱਕ ਕੋਈ ਵੀ ਪੇਰੈਂਟ ਹੈ, ਜੇ ਉਹਦਾ ਬੱਚਾ ਕੋਈ ਮਾੜੀ ਸੰਗਤ ਦੇ ਵਿੱਚ ਪੈਂਦਾ, ਉਹ ਕੋਸ਼ਿਸ਼ ਕਰਦਾ ਉਹਨੂੰ ਕੱਢਣ ਦੀ।
ਜੀ
ਜੇ ਕੋਸ਼ਿਸ਼ ਕਰਦਾ ਨਿਕਲਣ ਦੀ, ਕੋਈ ਕਰਜ਼ਾ ਹੁੰਦਾ ਉਹ ਵੀ ਉਤਾਰਨ ਦਾ ਕੋਸ਼ਿਸ਼ ਕਰਦਾ। ਜੇ ਕੋਈ ਇਸ ਤਰ੍ਹਾਂ ਦਾ ਗਲਤ ਖਾਣ ਪੀਣ ਕਰਨ ਲੱਗ ਗਿਆ, ਉਹ ਵੀ ਉਹਦਾ ਛਡਾਉਣ ਦੀ ਕੋਸ਼ਿਸ਼ ਕਰਦਾ। ਗੱਲ ਕਰ, ਜਿਹੜਾ ਸਾਡਾ ਸਮਾਜ ਹੈ, ਸਾਡੇ ਸਮਾਜ ਦੀ ਤਾਣੀ ਬਾਣੀ ਹੈ, ਉਹ ਜ਼ਿਆਦਾ ਕਮਲੀ ਦੇ ਸਿਰ ਵਾਂਗੂ ਉਲਝਾਤੀ ਇਹਨਾਂ ਲੀਡਰਾਂ ਨੂੰ।
ਜੀ। ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਬਹੁਤ ਵਧੀਆ ਵਿਚਾਰ ਦਿੱਤਾ, ਸਾਨੂੰ ਕੀਮਤੀ ਸਮਾਂ ਦਿੱਤਾ ਤੁਹਾਡਾ ਸਰ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜਨ ਲਈ sir।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਸਾਡੇ ਵਿਸ਼ੇਸ਼ੱਗ ਹੈ ਜੋ ਰਜਿੰਦਰ ਜੀ, ਮਾਨਸਾ ਤੋਂ ਸਾਡੇ ਨਾਲ ਰੋਜ਼ ਹੀ ਜੁੜਦੇ ਨੇ। ਤੇ ਅੱਜ ਸਾਡਾ ਜਿਹੜਾ ਮੁੱਦਾ ਸੀ ਕਿ ਇੱਕ ਨਸ਼ੇੜੀ ਪੁੱਤ ਨੂੰ ਉਸਦੇ ਹੀ ਪਿਓ ਨੇ ਪੁਲਿਸ ਦੇ ਕੋਲ ਚੁਕਵਾ ਦਿੱਤਾ, ਕਾਬੂ ਕਰਾ ਦਿੱਤਾ, ਕਿਉਂਕਿ ਉਸਦਾ ਪਿਓ ਬਹੁਤ ਜ਼ਿਆਦਾ ਦੁਖੀ ਸੀ। ਜਦੋਂ ਰੇਡ ਪਈ ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਪਿਓ ਦੇ ਵੱਲੋਂ ਇੱਕ ਡਾਂਗ ਨਾਲ ਕੁੱਟਿਆ ਵੀ ਗਿਆ। ਦੱਸਿਆ ਡਾਕਟਰ ਸਾਹਿਬ ਨੇ ਕਿ ਇਹ ਬਠਿੰਡਾ ਦੇ ਨੇੜੇ ਦੇ ਪਿੰਡ ਦੀ ਖਬਰ ਹੈ। ਹਾਲਾਂਕਿ ਪਿਓ ਵੱਲੋਂ ਬੜਾ ਕੁੱਟਿਆ ਮਾਰਿਆ ਗਿਆ ਤਾਂ ਬਾਅਦ 'ਚੋਂ ਪੁਲਿਸ ਨੇ ਉਹਨੂੰ ਗ੍ਰਿਫਤਾਰ ਵੀ ਕੀਤਾ ਹੈ। ਪਰ ਗੱਲ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੀ ਨਹੀਂ ਹੈ ਕਿ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਨਸ਼ੇ ਦੇ ਖਿਲਾਫ, ਉਹ ਜੇਕਰ ਦੇਖਿਆ ਜਾਵੇ ਤਾਂ ਕਈ ਲੋਕਾਂ ਦਾ ਨੁਕਸਾਨ ਹੀ ਬਹੁਤ ਹੋ ਰਿਹਾ ਹੈ, ਖਾਸ ਕਰ ਨਸ਼ਾ ਤਸਕਰਾਂ ਦਾ, ਜਿਨ੍ਹਾਂ ਨੇ ਆਪਣੀ ਜਾਇਦਾਦਾਂ ਬਣਾਈਆਂ ਨਸ਼ਾ ਵੇਚ ਕੇ। ਪਰ ਜੇਕਰ ਗੱਲ ਕੀਤੀ ਹੈ ਤਾਂ ਅਜਿਹੇ ਬੰਦੇ ਵੀ ਅੱਗੇ ਆ ਰਹੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਨੇ। ਵਧੀਆ ਗੱਲ ਹੈ। ਅਸੀਂ ਕਹਿੰਦੇ ਹਾਂ ਕਿ ਸਾਡੀ ਇਹ ਖਬਰ ਚਲਾਉਣ ਦਾ ਇਹ ਮਤਲਬ ਹੈ ਕਿ ਜਿਹੜੇ ਹੋਰ ਹੀ ਮਾਪਿਓ ਦੁਖੀ ਨੇ ਆਪਣੇ ਬੱਚਿਆਂ ਤੋਂ, ਜਾਂ ਤਾਂ ਉਹਨਾਂ ਦਾ ਇਲਾਜ ਕਰਾਓ, ਨਹੀਂ ਉਹਨਾਂ ਨੂੰ ਸਾਹਮਣੇ ਲਿਆਓ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਹੋਣ। ਤੇ ਅਸੀਂ ਸਰਕਾਰਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ। ਜਿਹੜੇ ਤੁਸੀਂ ਕਹਿ ਰਹੇ ਹੋ ਅਸੀਂ ਰਿਹੈਬ ਸੈਂਟਰ ਖੋਲ੍ਹੇ ਹੋਏ ਨੇ, ਤਾਂ ਉਹਨਾਂ ਵਿੱਚ ਜੇਕਰ ਚੰਗੀ ਦੇਖਭਾਲ ਕੀਤੀ ਜਾਵੇ ਜਿਹੜੇ ਨਸ਼ਾ ਕਰਦੇ ਨੌਜਵਾਨ, ਤਾਂ ਉਹ ਨੌਜਵਾਨ ਜ਼ਰੂਰ ਨਸ਼ੇ ਤੋਂ ਦੂਰ ਹੋਣਗੇ। ਅਸੀਂ ਵੀ ਇਹੀ ਚਾਹੁੰਦੇ ਹਾਂ।
ਤੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਮੁੱਦਾ ਸੀ। ਫੇਰ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਮੁੱਦਾ ਲੈ ਕੇ, ਉਦ ਤੱਕ।